ਇੱਕ ਪਾਸੇ shambhu border ਤੇ ਕਿਸਾਨ ਡਟੇ ਹੋਏ ਨੇ, ਦੂਜੇ ਪਾਸੇ S K M ਦੇ ਵੱਲੋਂ ਪੰਜਾਬ ਸਰਕਾਰ ਨੂੰ ਲੈ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। S K M ਦੇ ਵੱਲੋਂ ਸਤਾਰਾਂ ਅਗਸਤ ਨੂੰ ਮੁੱਖ ਮੰਤਰੀ ਪੰਜਾਬ ਸਮੇਤ ਮੰਤਰੀਆਂ ਦੇ ਘਰਾਂ ਵੱਲ ਰੋਸ ਮੁਜ਼ਾਹਰਾ ਕੀਤਾ ਜਾਵੇਗਾ ਤੇ ਉਸ ਰੋਸ ਮੁਜ਼ਾਹਰੇ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਗਈਆਂ ਹਨ, ਕਿਹੜੇ-ਕਿਹੜੇ ਸਵਾਲਾਤ ਸਰਕਾਰ ਦੇ ਉੱਤੇ ਚੁੱਕੇ ਜਾਣਗੇ, ਕਿਹੜੀਆਂ ਮੰਗਾਂ ਨੂੰ ਲੈ ਕੇ S K M ਦੇ ਵੱਲੋਂ ਇਹ ਰੋਸ ਮੁਜ਼ਾਹਰਾ ਕੀਤਾ ਜਾਵੇਗਾ, ਕੀ ਬੋਲੇ ਇਸ ਐਲਾਨ ਨੂੰ ਲੈ ਕੇ ਕਿਸਾਨ ਆਗੂ, ਆਓ ਸੁਣਾਉਂਦੇ ਹਾਂ।
ਸਤਾਰਾਂ ਅਗਸਤ ਨੂੰ ਤੁਹਾਡੇ ਵੱਲੋਂ ਫਿਰ ਮੁੱਖ ਮੰਤਰੀ ਪੰਜਾਬ ਦੇ ਘਰ ਸਮੇਤ ਬਾਕੀ ਮੰਤਰੀਆਂ ਦੇ ਘਰਾਂ ਦੇ ਬਾਹਰ ਮੁਜ਼ਾਹਰੇ ਕੀਤੇ ਜਾਣਗੇ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਹੁਣ ਇਸ ਸਮੇਂ ਤੁਸੀਂ ਉਤਰੇ ਹੋ?
ਦੇਖੋ, Sanyukt Kisan Morcha ਪੰਜਾਬ 'ਚ ਜੋ ਪਾਣੀ ਦਾ ਦਿਨੋਂ ਦਿਨ ਗਹਿਰਾ ਹੁੰਦਾ ਜਾ ਰਿਹਾ ਸੰਕਟ ਹੈ ਇਸ ਨੂੰ, ਔਰ ਪੰਜਾਬ ਦੇ ਜਿਹੜੇ ਫੈਡਰਲ ਇਸ਼ੂ ਨੇ, ਜਿਹੜੇ ਮੋਦੀ ਗੌਰਮੈਂਟ ਦੀ ਕੇਂਦਰੀਕਰਨ ਦੀ ਨੀਤੀ ਕਰਕੇ ਜੋ ਪੰਜਾਬ 'ਚ ਇਸ਼ੂ ਬਣ ਰਹੇ ਨੇ ਔਰ ਆਰਥਿਕਤਾ ਦੀ ਜੋ ਸਥਿਤੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜੀ ਗੰਭੀਰਤਾ ਨਾਲ ਵਿਚਾਰਨ ਤੋਂ ਬਾਅਦ ਇਸ ਮਾਮਲੇ 'ਤੇ ਸਿੱਟੇ 'ਤੇ ਪਹੁੰਚਿਆ ਕਿ ਪ੍ਰੋਟੈਸਟ 'ਚ ਅਸੀਂ ਕੁਛ ਮੰਗਾਂ ਉਠਾਵਾਂਗੇ, ਜਿਹਦੇ 'ਚ ਪਾਣੀ ਦੇ ਸੰਕਟ ਦਾ, ਖਾਸ ਕਰਕੇ ਜਿਹੜਾ ਸਾਡਾ ਪਾਣੀ ਦੀ ਵੰਡ ਦਾ ਸਵਾਲ ਹੈ, ਵਿਵਾਦ ਹੈ, ਜਾਂ ਉਹਦੀ ਵਰਤੋਂ ਦਾ ਸਵਾਲ ਹੈ, ਜਾਂ ਉਹਦੇ ਪ੍ਰਦੂਸ਼ਣ ਦਾ ਸਵਾਲ ਹੈ, ਉਹਦੇ ਜ਼ਮੀਨ ਹੇਠ ਜੋ ਸਿੰਜਣ ਦਾ ਸਵਾਲ ਹੈ, ਜਾਂ ਸੀਪੇਜ ਨਹੀਂ ਜਿਹੜੀ ਹੁੰਦੀ, ਜਿਹੜਾ ਉਹਦੇ ਥੱਲੇ ਜ਼ਮੀਨ ਹੇਠ ਰਿਸਦਾ ਹੈ ਜਿਹੜਾ ਪਾਣੀ, ਉਹ ਸਾਰੇ ਸਵਾਲਾਂ ਨੂੰ ਡਿਮਾਂਡਾਂ ਦੇ ਰੂਪ 'ਚ ਐਡਰੈਸ ਕਰੇਗਾ।
ਜੀ,
ਸਾਡਾ ਕੇਂਦਰੀ ਨਾਅਰਾ ਹੋਏਗਾ ਹਰ ਘਰ ਤੱਕ ਪੀਣ ਵਾਲਾ ਸਾਫ਼ ਪਾਣੀ, ਹਰ ਖੇਤ ਨੂੰ ਨਹਿਰੀ ਪਾਣੀ। ਇਹ ਕੇਂਦਰੀ ਨਾਅਰੇ ਤਹਿਤ ਅਸੀਂ ਇਹ ਕੰਪੇਨ ਲੈ ਕੇ ਜਾਵਾਂਗੇ, ਕਿਉਂਕਿ ਪੰਜਾਬ ਦਾ ਨਹਿਰੀ ਢਾਂਚਾ ਹੈ ਜਿਹੜਾ ਉਹ ਬਿਲਕੁਲ ਤਬਾਹ ਹੋ ਗਿਆ ਹੈ। ਉੱਨੀ ਸੌ ਸੱਤਰ 'ਚ ਜਿਹੜਾ ਪੰਤਾਲੀ ਪਰਸੈਂਟ ਰਕਬਾ ਸੀ ਨਹਿਰੀ ਸਿੰਜਾਈ ਹੇਠ, ਉਹ ਘੱਟ ਕੇ ਸਤਾਈ ਪਰਸੈਂਟ ਰਹਿ ਗਿਆ। ਗੌਰਮੈਂਟ ਭਾਵੇਂ ਜੋ ਮਰਜ਼ੀ ਦਾਅਵੇ ਕਰੇ, ਪਰ ਪੰਜਾਬ ਦੇ ਖੇਤਾਂ ਨੂੰ ਪਾਣੀ ਉਸ ਢੰਗ ਨਾਲ ਨਹੀਂ ਮਿਲ ਰਿਹਾ।
ਜੀ।
ਸਾਰਾ ਸਿਸਟਮ ਓਵਰਆਲ ਕਰਨ ਵਾਲਾ ਔਰ ਇਹਦੇ ਲਈ ਵੱਡੇ ਵਿੱਤੀ ਪ੍ਰਬੰਧ ਦੀ ਜ਼ਰੂਰਤ ਹੈ ਇਸ ਨੂੰ ਠੀਕ ਕਰਨ ਲਈ। ਇਹ ਸਾਰੀਆਂ ਮੰਗਾਂ ਪਲੱਸ ਜਿਹੜਾ ਜੋ ਵਿਵਾਦ ਨੇ ਉਹਦੇ ਲਈ ਗੌਰਮੈਂਟ ਨੂੰ ਇਹ ਪ੍ਰੈਸ਼ਰਾਈਜ਼ ਕਰਾਂਗੇ ਕਿ ਉਹ ਰਿਪੇਰੀਅਨ ਪ੍ਰਿੰਸੀਪਲ ਔਰ ਕਨਸਟੀਟਿਊਸ਼ਨਲ ਸੰਵਿਧਾਨਕ ਵਿਵਸਥਾ ਤਹਿਤ ਜੋ ਫਰੇਮਵਰਕ ਹੈਗਾ ਹੈ ਕਿ ਪਾਣੀ ਸਟੇਟ ਸਬਜੈਕਟ ਹੈ, ਉਹਨਾਂ ਗੱਲਾਂ ਲਈ ਉਠਾਵੇ। ਈਵਨ ਜਿਹੜੇ ਕੇਂਦਰੀਕਰਨ ਦੇ ਮੁੱਦੇ ਨੇ, ਜਿਹਦੇ 'ਚ ਸੈਂਟਰਲਾਈਜੇਸ਼ਨ ਪਾਵਰ ਕਰਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚੋਂ ਸਾਡਾ ਸਾਡੀ ਹਿੱਸੇਦਾਰੀ ਖਤਮ ਕੀਤੀ ਗਈ ਹੈ ਲਗਭਗ ਇੱਕ ਕਿਸਮ ਨਾਲ, ਇਹ ਜਿਹੇ ਸਾਰੀਆਂ ਜਿਹੜੀਆਂ ਮੰਗਾਂ ਨੇ, ਇਹਦੇ ਲਈ ਮੰਗਾਂ ਨੂੰ ਡਰਾਫਟ ਕਰਨ ਲਈ ਇੱਕ ਨੌ ਮੈਂਬਰੀ ਕਮੇਟੀ ਬਣਾਈ ਹੈ, ਉਹਦੇ 'ਚ ਬੈਠਾਂਗੇ ਅਸੀਂ ਔਰ ਉਸ ਮੰਗ ਪੱਤਰ ਨੂੰ ਡਰਾਫਟ ਕਰਕੇ ਸਰਕਾਰ ਸਾਹਮਣੇ ਰੱਖਾਂਗੇ। ਕਰਜ਼ੇ ਦਾ ਸਵਾਲ ਹੈ, ਪਾਰਟੀਆਂ ਨੇ ਭੁਲਾ ਹੀ ਦਿੱਤਾ ਆ।
ਔਰ ਕਿਸਾਨ ਮਜ਼ਦੂਰ ਬਹੁਤ ਬੁਰੀ ਤਰ੍ਹਾਂ ਤੰਗ ਨੇ ਇਸ ਮਾਮਲੇ 'ਚ, ਔਰ ਇਸ ਮਾਮਲੇ ਨੂੰ ਵੀ ਫੋਕਸ 'ਚ ਲਿਆਉਣ ਲਈ ਇਹ ਵੀ ਉਠਾਇਆ ਜਾਏਗਾ। ਔਰ ਇੰਡੋ ਪਾਕ ਟਰੇਡ ਜਿਹੜਾ ਸੈਂਟਰਲ ਏਸ਼ੀਆ ਤੱਕ ਜਿਹੜਾ ਸੜਕੀ ਲਾਂਘਿਆਂ ਰਾਹੀਂ, ਮੈਂ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਨਾਰਥ ਸਾਊਥ ਸੜਕੀ ਲਾਂਘਾ ਹੈ, ਜਿਹੜਾ ਯੂ ਐਸ ਦਾ ਡਿਜ਼ਾਈਨ ਹੈ, ਜਿਹੜਾ ਜਿਹੜਾ ਬੰਦਰਗਾਹਾਂ ਰਾਹੀਂ ਜਾਂਦਾ ਆ, ਔਰ ਚਾਬਹਾਰ ਦਾ ਜਿਹੜਾ ਲਿੰਕ ਆ ਉਹ ਗੁਜਰਾਤ ਅਤੇ ਬੰਬੇ ਦੀ ਬੰਦਰਗਾਹ ਨਾਲ ਜੋੜਿਆ ਜਾ ਰਿਹਾ, ਇਹਦਾ ਫਾਇਦਾ ਬੇਸਿਕਲੀ ਵੱਡੇ ਕਾਰਪੋਰੇਟ ਨੂੰ ਦੇਣ ਲਈ ਜੋੜਿਆ ਜਾ ਰਿਹਾ, ਜਦੋਂ ਕਿ ਜੇ ਇਹ ਪੰਜਾਬ ਦੇ ਸੜਕੀ ਲਾਂਘਿਆਂ ਰਾਹੀਂ ਹੁਸੈਨੀਵਾਲਾ, ਅਟਾਰੀ ਵਾਹਗਾ ਰਾਹੀਂ ਸੈਂਟਰਲ ਏਸ਼ੀਆ ਤੱਕ ਜੇ ਵਪਾਰ ਖੁੱਲ੍ਹਦਾ ਤਾਂ ਇਹਦਾ ਫਾਇਦਾ ਪੰਜਾਬ ਅਤੇ ਨਾਰਥ ਇੰਡੀਆ ਦੇ ਕਿਸਾਨਾਂ ਨੂੰ, ਉਹਦੇ ਟਰੇਡਰਸ ਨੂੰ ਛੋਟੇ ਨੂੰ, ਉਹਦੇ ਟਰਾਂਸਪੋਰਟਰਸ ਨੂੰ, ਉਹਦੇ ਖੇਤ ਮਜ਼ਦੂਰਾਂ ਨੂੰ, ਟੋਟਲ ਇਕੋਨਮੀ ਪ੍ਰੋਸਪਰ ਹੋਣ ਦੇ ਅਸਾਰ ਨੇ ਉਹਨਾਂ ਨੂੰ ਹੋਣਾ ਹੈ, ਔਰ ਇਹ ਕਾਰਪੋਰੇਟ ਨੂੰ ਹਿੱਟ ਕਰਦਾ।
ਜੀ ਜੀ
ਇਸ ਕਰਕੇ ਅਸੀਂ ਸਰਕਾਰ, ਮੋਦੀ ਸਰਕਾਰ ਦੂਸਰੇ ਪਾਸੇ ਨੂੰ ਚੱਲੀ ਹੋਈ ਹੈ, ਅਸੀਂ ਇਹ ਡਿਮਾਂਡ ਹੈ ਜਿਹੜੀ ਉਹ ਰੇਜ਼ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਕਿ ਉਹ ਇਸ ਮਾਮਲੇ 'ਚ ਅਸੈਂਬਲੀ 'ਚ ਮਤਾ ਪਾਵੇ ਔਰ ਇਸ ਗੱਲ ਨੂੰ ਜ਼ੋਰ ਸ਼ੋਰ ਨਾਲ ਪੈਰਵੀ ਕਰੇ।
ਜੀ ਰਵਿੰਦਰ ਜੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਇਸੇ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਸੀ ਤਾਂ ਉਸ ਦੇ ਵਿੱਚ ਇੱਕ ਅਜਿਹੀ ਮੰਗ ਵੀ ਰੱਖੀ ਗਈ ਸੀ ਕਿ ਚੰਡੀਗੜ੍ਹ ਜਿਹੜਾ ਹੈ ਉਹ ਪੰਜਾਬ ਨੂੰ ਦੇਣਾ ਚਾਹੀਦਾ ਹੈ, ਕੀ ਉਹਨਾਂ ਮੰਗਾਂ ਦੇ ਉੱਤੇ ਵੀ ਚਰਚਾਵਾਂ ਹੋਣਗੀਆਂ?
ਦੇਖੋ, ਡੈਫੀਨੇਟਲੀ ਇਹ ਫੈਡਰਲ ਇਸ਼ੂਜ਼ ਨੇ ਜਿਹੜੇ ਪੰਜਾਬ ਦੇ ਪੁਰਾਣੇ ਇਸ਼ੂਜ਼ ਨੇ, ਜਿਸ ਕਰਕੇ ਪੰਜਾਬ ਦੀਆਂ ਸਮੱਸਿਆਵਾਂ ਕਈ ਵਾਰੀ ਖੜ੍ਹੀਆਂ ਹੁੰਦੀਆਂ ਨੇ, ਉਸ ਨੂੰ ਪੋਲੀਟੀਕਲ ਲੈਵਲ 'ਤੇ ਹੱਲ ਕਰਨ ਦੀ ਜ਼ਰੂਰਤ ਹੈ, ਔਰ ਇਹਨਾਂ ਇਸ਼ੂਜ਼ ਨੂੰ ਅਸੀਂ ਲਾਜ਼ਮੀ ਤੌਰ 'ਤੇ ਆਪਣੇ ਮੰਗ ਪੱਤਰ 'ਚ ਕੋਈ ਥਾਂ ਜ਼ਰੂਰ ਦੇਵਾਂਗੇ। ਪੰਜਾਬ ਯੂਨੀਵਰਸਿਟੀ ਦਾ ਸਵਾਲ ਹੈ, ਹਰਿਆਣੇ ਨੂੰ ਵੱਖਰੀ ਰਾਜਧਾਨੀ ਬਣਾਉਣ ਲਈ ਕਿਸ ਤਰ੍ਹਾਂ ਉਸਨੂੰ ਕੇਂਦਰ ਕਰੇ ਔਰ ਪੰਜਾਬ ਦੀ ਜ਼ਮੀਨ 'ਤੇ ਚੰਡੀਗੜ੍ਹ ਬਣਿਆ ਹੈ, ਪੰਜਾਬ ਦੇ ਹਵਾਲੇ ਕੀਤਾ ਜਾਵੇ, ਇਹ ਸਾਰੀਆਂ ਗੱਲਾਂ ਨੂੰ ਇਸ਼ੂ ਨੂੰ ਰੇਜ਼ ਕਰਾਂਗੇ। ਈਵਨ ਸੈਂਟਰ ਨੇ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ, ਲਗਭਗ ਦਸ ਹਜ਼ਾਰ ਕਰੋੜ ਰੁਪਏ ਦੇ ਕਰੀਬ ਦੇ ਫੰਡ ਨੇ ਜਿਹੜੇ ਉਹ ਰੋਕੇ ਹੋਏ ਨੇ, ਜਿਸ ਕਰਕੇ ਟੋਟਲ ਕ੍ਰਾਈਸਸ ਹੈ ਔਰ ਇੱਕ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਪੰਜਾਬ ਨਾਲ ਸੈਂਟਰ ਵੱਲੋਂ ਹੋ ਰਿਹਾ।
ਜੀ
ਸਾਰੀਆਂ ਇਸ਼ੂਜ਼ ਨੂੰ ਅਸੀਂ ਆਪਣੇ ਮੰਗ ਪੱਤਰ 'ਚ ਥਾਂ ਦੇਵਾਂਗੇ ਔਰ ਇਸ ਮਾਮਲੇ 'ਚ ਪੰਜਾਬ ਸਰਕਾਰ ਨਾਲ ਵੀ ਔਰ ਜਿਸ ਮਾਮਲੇ 'ਤੇ ਭਾਜਪਾ ਗੌਰਮੈਂਟ ਨਾਲ ਇਸ ਇਸ਼ੂ ਨੂੰ ਸੁਲਝਣ ਦਾ ਜੋ ਜ਼ਰੂਰਤ ਹੋਈ ਉਹ ਸਾਰਾ ਕੁਝ ਕਰਾਂਗੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।